ਠੀਕ ਆ। ਤੇ ਪਹਿਲੇ ਸੂਏ ਗੁਰਪ੍ਰੀਤ ਕੀ ਹਿਸਾਬ ਰਿਹਾ ਦੁੱਧ ਦਾ?
ਇਹਨੇ ਬਾਈ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਆਪਣੇ ਕੋਲੇ।
ਜੈਨੂਅਨ ਜਮਾ?
ਜੈਨੂਅਲ ਬਾਈ, ਕਿਉਂਕਿ ਆਪਾਂ ਤੋਕੜ ਵੀ ਆਪਣੇ ਕੋਲੇ ਗਿਆਰਾਂ ਤੇ ਚੱਲਦੀ ਰਹੀ ਹੈ।
ਠੀਕ ਆ, ਠੀਕ ਆ।
ਹਾਂ
ਹਾਂਜੀ ਬਾਈ ਜੀ, Ronak-Dairyfarm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੁਰਪ੍ਰੀਤ ਦੇ ਘਰੋਂ ਆ, ਪਿੰਡ ਭਾਈ ਬਖਤੌਰ ਦੋਸਤੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਮੌੜ ਮੰਡੀ। ਦੋ ਨਗ ਦੋਸਤੋ ਵਿਕਰੀ ਵਾਲੇ ਆ। ਇੱਕ ਤਾਂ ਦੋਸਤੋ ਆਹ ਦੂਜਾ ਸੂਆ ਸੂਣ ਵਾਲੀ ਝੋਟੀ ਵਿਕਾਊ ਆ। ਕਿੰਨੇ ਕੁ ਇਹਦੇ ਦਿਨ ਰਹਿੰਦੇ ਆ ਤੇ ਕੀ ਗੱਲਬਾਤ ਆ, ਉਹ ਸਾਰੀ ਆਪਾਂ ਮਾਲਕ ਨਾਲ ਕਰਾਂਗੇ। ਨੰਬਰ ਦੋ ਤੇ ਦੋਸਤੋ ਇਸੇ ਝੋਟੀ ਦੀ ਆਹ ਕੱਟੀ ਆ ਬਾਈ। ਉਮਰ ਤੁਸੀਂ ਤਕਰੀਬਨ ਮੰਨ ਲਿਓ ਪਹਿਲੇ ਸੂਏ ਦੀ ਹੈਗੀ ਇਹ, ਦੂਜਾ ਸੂਆ ਹੁਣ ਸੂੰਦੀ ਆ, ਸਾਲ ਤੋਂ ਲੈ ਕੇ ਸਵਾ ਕੁ ਸਾਲ ਦੇ ਵਿੱਚ ਹਨਾ ਬਾਈ ਗੁਰਪ੍ਰੀਤ ਉਮਰ ਹੋਊ ਇਹਦੀ।
ਹਾਂ ਹਾਂ ਬਾਈ, ਇੰਨੀ ਕੀ।
ਹੂੰ ਆਪਾਂ ਦੋਸਤੋ ਆ ਮੱਝ ਤੋਂ ਸ਼ੁਰੂ ਕਰ ਲੈਂਦੇ ਆ। ਦੋ ਨਗ ਵਿਕਰੀ ਵਾਲੇ ਆ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਸਤਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਗੁਰਪ੍ਰੀਤ ਆਪਣਾ ਭਾਈ ਬਖਤੌਰ, ਹਾਂ, ਤੇ ਮੇਨ ਰੋਡ ਦੇ ਉੱਤੇ ਹੀ ਪਿੰਡ ਆ ਹਨਾ।
ਭਾਈ ਬਖਤੌਰ ਆ ਬਾਈ, ਜ਼ਿਲ੍ਹਾ ਬਠਿੰਡਾ, ਮੇਨ ਰੋਡ ਤੇ ਸਕੂਲ ਕੰਨੀ ਘਰ ਆ ਬਾਈ ਆਪਣਾ।
ਇੱਕ ਇੱਧਰ ਰਹਿ ਗਿਆ ਮੈਸਰਖਾਨਾ, ਇੱਧਰ ਰਹਿ ਗਿਆ ਕੋਟ ਫੱਤਾ।
ਹਾਂ, ਇੱਧਰ ਕੋਟ ਫੱਤਾ ਕੋਟ ਪਰ।
ਠੀਕ ਆ, ਵਿਚਾਲੇ ਦੋਸਤੋ ਮੇਨ ਰੋਡ ਦੇ ਉੱਤੇ ਬਾਈ ਦਾ ਪਿੰਡ ਆ।
ਹਾਂ, ਦੋ ਨਗ ਬਾਈ, ਆ ਕੱਟੀ ਇਸੇ ਦੀ ਆ, ਇਸੇ ਮੱਝ ਦੀ।
ਗੁਰਪ੍ਰੀਤ ਬਾਈ ਦੋ ਨਗ ਵਿਕਰੀ ਵਾਲੇ ਆ। ਠੀਕ, ਇਸੇ ਮੱਝ ਦੀ ਆ ਕੱਟੀ ਆ।
ਹਾਂ
ਠੀਕ ਆ। ਗੁਰਪ੍ਰੀਤ ਬਾਈ ਇੱਕ ਵਾਰ ਆਪਣਾ ਨੰਬਰ ਬੋਲ ਦੇ।
ਬਾਈ, ਅਠਾਨਵੇਂ ਸੱਤ ਸੌ ਇਕਹੱਤਰ ਨੱਬੇ ਜ਼ੀਰੋ ਪੈਂਤੀ।
ਹੂੰ ਠੀਕ ਆ। ਗੁਰਪ੍ਰੀਤ ਕਿੰਨਵਾਂ ਦੂਜਾ ਸੂਆ?
ਇਹ ਦੂਜਾ ਸੂਆ ਝੋਟੀ ਆ ਬਾਈ।
ਠੀਕ ਆ। ਕਿੰਨੇ ਦਿਨ ਰਹਿ ਗਏ ਅੱਜ ਇਹਦੇ ਸੂਣ ਨੂੰ?
ਇਹਦੇ ਮੰਨ ਲਓ ਵੀ ਬਾਈ ਤੇਈ ਤਰੀਕ ਨੂੰ ਦਿਨ ਪੂਰੇ ਆ ਬਾਈ।
ਬਾਈ ਤੇਈ ਤਰੀਕ ਨੂੰ ਦਿਨ ਪੂਰੇ ਆ।
ਹਾਂ,
ਠੀਕ ਆ। ਤੇ ਪਹਿਲੇ ਸੂਏ ਗੁਰਪ੍ਰੀਤ ਕੀ ਹਿਸਾਬ ਰਿਹਾ ਦੁੱਧ ਦਾ?
ਇਹਨੇ ਬਾਈ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਆਪਣੇ ਕੋਲੇ।
ਜੈਨੂਅਨ ਜਮਾ?
ਜੈਨੂਅਲ ਬਾਈ, ਕਿਉਂਕਿ ਆਪਾਂ ਤੋਕੜ ਵੀ ਆਪਣੇ ਕੋਲੇ ਗਿਆਰਾਂ ਤੇ ਚੱਲਦੀ ਰਹੀ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਹੁਣ ਅੱਜ ਦਿਨ ਕਿੰਨੇ ਰਹਿ ਗਏ?
ਅੱਜ ਇਹ ਬਾਈ ਤੇਈ ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
ਬਾਈ ਤੇਈ ਤਰੀਕ ਤੱਕ ਦਿਨ ਪੂਰੇ ਆ।
ਹਾਂ
ਸਤਾਰਾਂ ਦੀ ਦੋਸਤੋ ਵੀਡੀਓ ਤਕਰੀਬਨ ਚਾਰ ਪੰਜ ਦਿਨ ਤਾਂ ਹਜੇ ਖੁੱਲੇ ਡੁੱਲੇ ਆਰਾਮ ਨਾਲ ਲੈ ਜੂਗੀ ਹਨਾ।
ਹਾਂ ਹਾਂ ਬਾਈ,
ਹੂੰ ਤੇ ਬਾਕੀ ਝੋਟੀ ਦੋਸਤੋ ਵਜਨ ਚ ਆ, ਭਾਰ ਚ ਫੁੱਲ ਆ, ਵਜਨ ਮੌਜੂਦੀ ਤੇ ਥਣ ਲੇਵੇ ਦੀ ਝੋਟੀ ਦੋਸਤੋ ਬਹੁਤ ਸੋਹਣੀ ਆ। ਪਹਿਲਾਂ ਆਪਾਂ ਕੱਟੀ ਦੀ ਗੱਲਬਾਤ ਕਰ ਲਗੇ, ਇਹਨੂੰ ਬਾਅਦ ਚੋਂ ਆਪਾਂ ਤੋੜ ਕੇ ਵੀ ਦਿਖਾ ਦਾਂਗੇ ਨਾਲੇ।
ਹਾਂ ਹਾਂ ਕਰ
ਤੇ ਕੱਟੀ ਗੁਰਪ੍ਰੀਤ ਇਸੇ ਦੀ ਆ ਗਈ?
ਇਸੇ ਦੀ ਆ ਬਾਈ ਇਹ ਕੱਟੀ, ਤੇ ਇਹ ਬਸ ਸਾਲ ਦੇ ਲਗਭਗ ਮੰਨ ਲਓ ਗਿਆਰਾਂ ਗਿਆਰਾਂ ਬਾਰਾਂ ਮਹੀਨਿਆਂ ਦੀ ਵੱਧ ਤੋਂ ਵੱਧ ਬਸ।
ਹੂੰ ਹਾਂ, ਬਸ ਗਿਆਰਾਂ ਬਾਰਾਂ ਮਹੀਨਿਆਂ ਦੇ ਵਿੱਚ ਆ।
ਹਾਂ
ਥਣਾ ਤੇ ਮਾੜਾ ਜਿਹਾ ਉਹ ਕਰੀ। ਹਾਂ ਹਾਂ, ਝੋਲੀ ਦੇਖੋ ਜਮਾ ਆਪਦੀ ਮਾਰ ਗਈ, ਸੋਹਣੇ ਥਣ ਆ ਦੋਸਤੋ ਕੱਟੀ ਨੂੰ।
ਬਾਈ, ਝੋਲੀ ਝੂਲ ਤਾਂ ਫੁੱਲ ਆ ਗਈ,
ਆਹ ਦੇਖੋ ਬਹੁਤ ਜ਼ਿਆਦਾ ਸੋਹਣੇ ਥਣ ਲੱਗੇ।
ਜੈਡ ਬਲੈਕ ਆ ਬਾਈ, ਇੰਨੀ ਕੀ ਪੂਛਕ ਵਾਲੀ ਆ।
ਹਾਂ, ਨਹੀਂ ਇੰਨੇ ਕੁ ਤਾਂ ਮਾੜੀ ਨੋਰਮਲ ਆ।
ਹਾਂ
ਬਾਕੀ ਨਾ ਸਰੀਰ ਦੀ ਕੱਟੀ ਬਹੁਤ ਸੋਹਣੀ ਆ, ਬਿਲਕੁਲ ਆਪਦੀ ਮਾਂ ਤੇ ਢਾਂਚਾ ਸਰੀਰ ਜਮਾ ਉਹੋ ਜਿਹੀ ਚੀਜ਼ ਆ। ਸਾਲ ਕੁ ਦੇ ਵਿੱਚ ਉਮਰ ਆ ਹਨਾ ਇਹਦੀ।
ਹਾਂ, ਬਸ ਇੰਨੀ ਕੀ ਆ ਬਾਈ।
ਤੇ ਗੁਰਪ੍ਰੀਤ ਇਹਦਾ ਕੀ ਭਾਅ ਰਹੂਗਾ ਕੱਟੀ ਦਾ?
ਬਾਈ ਇਹਦਾ ਮੁੱਲ ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ ਰੁਪਈਆ।
ਹਾਂ ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ। ਕੋਈ ਮੌਕੇ ਤੇ ਕਰੇ ਮਾਰ? ਹਾਂ, ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾ ਮੈਂ ਕਰ ਦੂੰਗਾ। ਸੱਠ ਹਜ਼ਾਰ ਰੁਪਈਆ ਕੱਟੀ ਦਾ ਮੁੱਲ ਆ। ਬਾਹਲੀ ਵੱਡੀ ਵੀਡੀਓ ਆਪਾਂ ਲੰਬੀ ਕਰਦੇ ਨਹੀਂ। ਆ ਝੋਟੀ ਕਣੀ ਆ ਜਾ ਗੁਰਪ੍ਰੀਤ, ਖੋਲ ਕੇ ਫਿਰ ਤੋਰੀਏ ਆਪਾਂ ਕੇਰਾਂ ਵਿਹੜੇ 'ਚ ਖੋਲ ਕੇ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਦਾ।
ਹਾਂ ਹਾਂ ਬਾਈ,
ਜਿਹੜੇ ਹਿਸਾਬ ਨਾਲ ਹਜੇ ਇੰਨੇ ਦਿਨਾਂ ਦੀ ਕੱਚੀ ਆ, ਬਾਕੀ ਪੰਜ ਦਿਨਾਂ ਤੱਕ ਝੋਟੀ ਨੇ ਬਹੁਤ ਨਿਖਰ ਕੇ ਆਉਣਾ, ਦੁੱਧ ਵੀਰ ਬਹੁਤ ਸੋਹਣਾ ਦੱਸਦਾ। ਤੇ ਇੰਨੀ ਸਾਊ ਸ਼ਰੀਫ, ਜਮਾ ਸੰਗਲ ਖੁਰਨੀ ਚ ਧਰਤਾ ਝੋਟੀ ਦਾ। ਆਹ ਦੇਖੋ ਵੀਰੇ, ਹੂੰ ਥੋੜੀ ਜਿਹੀ ਵਿਹੜੇ ਦੀ ਤੰਗੀ ਆ, ਛੋਟਾ ਹੈਗਾ, ਬਾਕੀ ਕੋਈ ਨਾ ਆਪਾਂ ਬਾਹਰ ਕੱਢ ਕੇ ਤੋਰ ਲਾਂਗੇ। ਕਰਮ ਵਾਲੀ ਨੂੰ ਹਵਾਨਾ ਬਹੁਤ ਸੋਹਣਾ। ਗੁਰਪ੍ਰੀਤ, ਕਿੰਨੇ ਦੁੱਧ ਦੀ ਗਾਰੰਟੀ ਤੇ ਦੇ ਦੇਗਾ ਜੇ ਚੰਗੀ ਸੰਭਾਲ ਵਾਲੇ ਘਰੇ ਜਾਵੇ ਤਾਂ?
ਬਾਈ ਇਹ ਚੰਗੀ ਸੰਭਾਲ ਦੇ ਘਰੇ ਬਾਕੀ ਦੁੱਧ ਸਤਾਰਾਂ ਕਿਲੋ ਝੋਟੀ ਖੁੱਲਾ ਬਾਕੀ।
ਅੱਛਾ ਯਾਰ, ਸੋਲਾਂ ਸਤਾਰਾਂ ਕਿਲੋ ਵਾਲੀ ਬਾਈ ਕਹਿੰਦਾ ਮੈਂ।
ਹਾਂ, ਖੁੱਲਾ ਝੋਟੀ ਪਾ ਦੂ ਬਾਈ।
ਹੂੰ
ਜੇ ਅਗਲੇ ਬਾਈ ਲਿਆ ਕੇ ਬੰਨਤੀ ਸੇਵਾ ਹੀ ਨਾ ਕਰੀ, ਦੇਖੋ ਤਾਂ ਆਪਾਂ ਕੀ ਕਹਿ ਸਕਦੇ ਹਨਾ।
ਹਾਂ, ਲੈ ਇੱਕ ਗੇੜਾ ਹੋਰ ਦਵਾ ਬਣੇ। ਲੇਵੇ ਦਾ ਜਿਹੜਾ ਚੜਾਈ ਹੈ ਨਾ ਦੋਸਤੋ, ਚੌੜਾ ਸਾਈਜ਼ ਬਹੁਤ ਆ, ਥੋੜੀ ਹਲਕੀ ਜੀ ਧੱਕ ਜ਼ਰੂਰ ਮਾੜੀ ਜਿਹੀ ਅੱਗੇ ਨੂੰ ਆ, ਬਾਕੀ ਕਿ ਵੱਟ ਕਰਦੀ ਵਧੀਆ ਕਰ ਜਾਂਦੀ ਹੈ ਕਵਰ।
ਨਾ ਪੂਰਾ ਬਾਈ ਲੇਵਾ ਵਧੀਆ ਕੱਢਦੀ, ਇਹੋ ਜਿਹੀ ਗੱਲ ਨਹੀਂ।
ਅੱਛਾ, ਵੱਟ ਕਰਦੀ ਬਾਈ ਕਹਿੰਦਾ ਜਮਾ ਲੇਵੇ ਦੇ ਵੀ ਵੱਟ ਹੀ ਕੱਢ ਦਿੰਦੀ ਹੈ।
ਹਾਂ, ਸਿੰਘ ਸੁੰਗ ਬਾਈ ਪੂਰਾ ਕੁੰਡਾ ਹੈਗਾ,
ਸਿੰਘ ਤਾਂ ਬਹੁਤ ਸੋਹਣਾ ਸਿੰਘ ਦਾ, ਦੇਖੋ ਵੀਰੇ, ਸਿੰਘ ਤਾਂ ਜਮਾ ਕੰਨੀ ਵਾਲਾ ਪਿਓਰ ਮੋਹਰਾ ਵਾਲਾ ਸਿੰਘ ਆ ਦੋਸਤੋ ਝੋਟੀ ਨੂੰ। ਬਾਕੀ ਵਜਨ ਦੀ ਵਜੂਦ ਦੀ ਝੋਟੀ ਚੰਗੀ ਆ ਵੀਰੇ।
ਠੰਡੀ ਸੀਲ ਪੂਰੀ ਆ ਬਾਈ, ਜਵਾਕ ਚੂਈ ਆ, ਧਾਰ ਧੂਰ ਦੀ ਪੂਰੀ ਪੋਲੀ ਆ ਬਾਈ।
ਆ ਹੂੰ ਆਹ ਦੇਖੋ ਵੀਰੇ। ਤੇ ਇਹਦਾ ਭਾਅ ਫਿਰ ਬਾਈ
ਭਾ ਇਹਦਾ ਬਾਈ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰੇਗਾ?
ਹਾਂ, ਕਾਰਨ ਬਾਈ ਸੂਨ ਤੇ ਉਹੀ ਹੋਈ ਫਿਰ ਰੇਟ ਹਨਾ ਕਈ ਵਾਰੀ ਲੈ।
ਕਾਰਨ ਕਿ ਕਈ ਵਾਰੀ ਸੂ ਕੇ ਪਸ਼ੂ ਹੋ ਹਾਂ ਵੀ ਜੇ ਤਾਂ ਘਰੇ ਤੇਰੇ ਸੂੰਦੀ ਆ, ਜੇ ਕੱਟੀ ਆ ਗਈ ਬਾਈ ਕਹਿੰਦਾ ਸੀਮਨ ਚੰਗਾ ਰਖਾਏ, ਗੱਲ ਪਰ ਉਹਦਾ ਯਾਦ ਨਹੀਂ ਰਿਹਾ, ਫਿਰ ਉਹੋ ਜਿਹਾ ਰੱਖੂੰਗਾ, ਤੇ ਨਹੀਂ ਬਾਈ ਕਹਿੰਦਾ ਫਿਰ ਉਹੋ ਜਿਹੇ ਹਿਸਾਬ ਨਾਲ, ਹਨਾ?
ਹਾਂ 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 ਬਾਈ
ਇਹੀ ਗੱਲ ਸੀ। ਠੀਕ ਆ। ਬਾਕੀ ਆਹ ਦੇਖੋ ਦੋਸਤੋ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ ਕਰ ਲਿਓ ਵੀਰ ਨਾਲ ਸੰਪਰਕ।
ਹੋਰ ਦੁਬਾਰੇ ਤੋਂ।
ਪਿੰਡ ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਤਹਿਸੀਲ ਦੋਸਤੋ। ਬਾਈ ਗੁਰਪ੍ਰੀਤ ਨਾਮ ਆ ਮੁੰਡੇ ਦਾ, ਤੇ ਕਰੋ ਝੋਟੀ ਚੈੱਕ। ਹੂੰ ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।